ਜੋਗੀ ਨੇ ਮੰਤਰ ਪੜ੍ਹ ਕੇ ਸਰਾਲ ਮੰਗਾ ਲਈ ਆ ਕੋਲੇ, ਤੇ ਆਓ ਇਸ ਤੋਂ ਅੱਗੇ ਸੁਣੀਏ। ਗੁਰੂ ਨੂੰ ਚਿਤਾਰ ਜੋਗੀ ਲੱਗਿਆ ਕਰਨ ਕਾਰ, ਮੰਤਰ ਉਚਾਰ ਫੂਕ ਤਿੰਨ ਵੇਰ ਮਾਰਦਾ। ਅੱਕ ਦੀ ਜੋ ਜੜ ਡਾਲੀ ਕੋਲ ਮੰਗਵਾ ਲਈ ਝੱਟ, ਨਾਗਣੀ ਜੋ ਕਾਲੀ ਤੇ ਕਰੋਧ ਪਿਆ ਧਾਰਦਾ। ਫਿਰਦਾ ਚੁਫੇਰੇ ਘੇਰੇ ਘੱਤੀ ਉਸ ਸੁੰਦਰੀ ਦੇ, ਕੜਾ ਕੜ ਕੜਿਆਂ ਨੂੰ ਜੋਗੀ ਜੀ ਉਚਾਰਦਾ। ਮੁਖ ਉੱਤੇ ਮੁਖ ਧਰ ਪਾਏ ਸਾਸ ਨਾਗਣੀ ਨੇ, ਹਿੱਲੀ ਜਰਾ ਰਾਣੀ ਜੋਗੀ ਸ਼ੁਕਰ ਗੁਜ਼ਾਰਦਾ। ਪਾਏ ਕੇ ਤੇ ਸਾਸ ਚੱਲੀ ਵਣਾਂ ਨੂੰ ਸਰਾਲ ਯਾਰ, ਉੱਠ ਕੇ ਤੇ ਰਾਣੀ ਰਾਮ ਰਾਮ ਨੂੰ ਚਿਤਾਰਦੀ। ਮੁਖ ਉੱਤੇ ਹੱਥ ਫੇਰ ਦੇਖਦੀ ਪਤੀ ਦੇ ਤਾਈਂ, ਆਵੇ ਨਾ ਨਜ਼ਰ ਤਾਂ ਹਰਖ ਚਿੱਤ ਧਾਰਦੀ। ਚਰਨੀ ਲਗਾ ਕੇ ਹੱਥ ਪੁੱਛਦੀ ਹੈ ਜੋਗੀ ਤਾਈਂ, ਪਤੀ ਬਤਲਾਓ ਸੀਸ ਚਰਨਾਂ ਮੇ ਡਾਰਦੀ। ਜੋਗੀ ਤਾਈਂ ਕਹੇ ਮੈਨੂੰ ਘੇਰਿਆ ਸੀ ਨੀਂਦਰ ਨੇ, ਸੁੱਤੜੀ ਨੂੰ ਰਹੀ ਨਹੀਂ ਸਾਰ ਸੰਸਾਰ ਦੀ। ਸੁਣ ਕੇ ਬਚਨ ਜੋਗੀ ਰਾਣੀ ਦੇ ਨੂੰ ਹੱਸ ਪਿਆ, ਜਿਉਂਦੀ ਤੈਨੂੰ ਕੀਤਾ ਡੰਗੀ ਪਈ ਸੀ ਸਰਾਲ ਦੀ। ਤੈਨੂੰ ਨਾ ਖਬਰ ਸੀ ਜਰਾ ਵੀ ਰਾਣੀ ਦੁਨੀਆਂ ਦੀ, ਹੋਰ ਭਾਗ ਵਾਲੀ ਨਹੀਂ ਕੋਈ ਤੇਰੇ ਨਾਲ ਦੀ। ਕੁਦਰਤ ਨਾਲ ਫੇਰਾ ਪੈ ਗਿਆ ਮਹਾਤਮਾ ਦਾ, ਕੀਤਾ ਸਰਜੀਤ ਓਟ ਲੈ ਕੇ ਦੀਨ ਦਿਆਲ ਦੀ। ਖੱਫਣ ਖਰੀਦਣੇ ਗਿਆ ਜੋ ਹੋਊ ਕੇਸਰ ਮੇ, ਆਖਦਾ ਕਿਸ਼ੋਰ ਜੂਆਂ ਜਿਸ ਨੂੰ ਭਾਲਦੀ। ਜੋਗੀ ਜੰਗਲ ਨੂੰ ਗਿਆ ਇਤਨਾ ਵਾਕ ਉਚਾਰ, ਰਾਣੀ ਕੇਸਰ ਸ਼ਹਿਰ ਨੂੰ ਤੁਰ ਪਈ ਲਾ ਹਥਿਆਰ। ਭਰਤਾ ਨੂੰ ਟੋਲਣ ਚੱਲੀ ਹੋ ਘੋੜੇ ਅਸਵਾਰ, ਮਰਦ ਭੇਸ ਜੋ ਨਾਰ ਦਾ ਗਈ ਸ਼ਹਿਰ ਨੂੰ ਯਾਰ। ਮਿਲੇ ਨਾ ਲੱਕੜਹਾਰੇ, ਮਿਲੇ ਨੇ ਲੱਕੜਹਾਰੇ ਮੂਹਰੇ ਆਣ ਕੇ, ਕਰਦੇ ਅਰਜ਼ ਸੁਲਤਾਨ ਜਾਣ ਕੇ। ਰਤੀ ਨਾ ਫਰਕ ਸੁਲਤਾਨ ਇਸ ਸਮੇਂ, ਕੋਈ ਨਾ ਪਛਾਣੇ ਮਰਦਾਂ ਦੇ ਭੇਸ ਮੇ। ਲੈ ਲਾ ਭਾਵੇਂ ਲੱਕੜੀ ਜਾਂ ਸਾਂਭ ਦਾਮ ਨੂੰ, ਅਸੀਂ ਹੋਰ ਘਰ ਜਾ ਕਰਾਂਗੇ ਕਾਮ ਨੂੰ। ਸਾਨੂੰ ਮਹਾਰਾਜ ਪਾ ਗਿਆ ਕਲੇਸ਼ ਮੇ, ਕੋਈ ਨਾ ਪਛਾਣੇ ਮਰਦਾਂ ਦੇ ਭੇਸ ਮੇ।
ਸੁਬ੍ਹਾ ਦੇ ਉਡੀਕਦੇ ਹਾਂ ਸ਼ਾਮ ਹੋ ਗਈ, ਐਸ ਵੇਲੇ ਦੇਹੀ ਉੱਠਣੋਂ ਖੜੋ ਗਈ। ਸਾਨੂੰ ਹੱਥੀਂ ਸਿੱਟ ਕੇ ਗਿਆ ਸਰੇਸ਼ਮੇ, ਕੋਈ ਨਾ ਪਛਾਣੇ ਮਰਦਾਂ ਦੇ ਭੇਸ ਮੇ। ਇਸ ਪਿੱਛੋਂ ਕੀਤੀ ਅਸੀਂ ਨਾ ਮਜ਼ਦੂਰੀ ਐ, ਸਾਡੀ ਮਹਾਰਾਜ ਅਰਜ਼ ਜ਼ਰੂਰੀ ਹੈ। ਪਿੱਛੇ ਪਿੱਛੇ ਚੰਦ ਆਏ ਪਰ ਕੇ ਪਰਦੇਸ ਮੇ, ਕੋਈ ਨਾ ਪਛਾਣੇ ਮਰਦਾਂ ਦੇ ਭੇਸ ਮੇ, ਕੋਈ ਨਾ ਪਛਾਣੇ ਮਰਦਾਂ ਦੇ ਭੇਸ ਮੇ। ਮਜ਼ਦੂਰਾਂ ਕੋ ਮਾਫ ਕਰ ਲੱਕੜਾਂ ਨਾਲੇ ਦਾਮ, ਆਗੇ ਚੱਲੀ ਬਜਾਜ ਦੇ ਨਾ ਕੀਤਾ ਬਿਸਰਾਮ। ਦੇਖਿਆ ਬਜਾਜ ਨੇ ਕਿ ਆਉਂਦੇ ਸੁਲਤਾਨ ਦੂਰੋਂ, ਮਾਰ ਕੇ ਆਵਾਜ਼ ਕੋਲੇ ਸੱਦਿਆ ਦੁਕਾਨ ਕੇ। ਆਖਦਾ ਬਜਾਜ ਮਹਾਰਾਜ ਲੈ ਜੋ ਕੱਪੜੇ ਨੂੰ, ਨਹੀਂ ਲੈ ਜੋ ਆਪਣੇ ਟਕੇ ਜੋ ਕੁੱਲ ਥਾਨ ਕੇ। ਬੈਠ ਰਹੇ ਜਾਏ ਕੇ ਤੇ ਅਤਰੀ ਤੇ ਚਤਰੀ ਦੇ, ਸੁਬ੍ਹਾ ਦੇ ਉਡੀਕਦੇ ਨਾ ਸਾਰ ਲਈ ਆਣ ਕੇ। ਅਤਰ ਫਲੇਲ ਚੰਗਾ ਲਿਆ ਤੈਂ ਕਿਸ਼ੋਰ ਚੰਦਾ, ਆਖਿਆ ਬਜਾਜ ਨੇ ਭੁਲੇਖੇ ਸੁਲਤਾਨ ਕੇ। ਸੁਣ ਕੇ ਤੇ ਗੱਲ ਰਾਣੀ ਤਾੜ ਗਈ ਰਮਜ਼ ਤਾਈਂ, ਅਤਰੀ ਤੇ ਚਤਰੀ ਦੇ ਫਸ ਗਿਆ ਜਾਏ ਕੇ। ਦੋਨੋਂ ਭੈਣਾਂ ਹੋਣਗੀਆਂ ਜਾਦੂ ਦਾ ਮਿਡਲ ਪਾਸ, ਨਹੀਂ ਤਾਂ ਇਸ਼ਕ ਵਿੱਚ ਰੱਖਿਆ ਫਸਾਏ ਕੇ। ਥਾਨ ਟਕੇ ਮਾਫ ਕਰ ਘੋੜੇ ਦੀ ਲਗਾਮ ਮੋੜੀ, ਅਤਰੀ ਤੇ ਚਤਰੀ ਦੇ ਪਹੁੰਚ ਗਈ ਪਛਾਏ ਕੇ। ਦੂਰੋਂ ਖੜੇ ਘੋੜੇ ਨੂੰ ਪਛਾਣਿਆ ਕਿਸ਼ੋਰ ਚੰਦਾ, ਮੁੜ ਪਈ ਪਿਛਾਹਾਂ ਵਾਗ ਘੋੜੇ ਦੀ ਪੁਆਏ ਕੇ।